ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurwinder Singh The Punjab News ਤੋਂ। ਪਿੰਡ ਚਾਟੀਵਿੰਡ ਲੇਹਲ ਵਿਖੇ ਜੋ ਕਿ ਸਾਲਾਨਾ ਸ਼ਹੀਦੀ ਸਮਾਗਮ ਕਰਾਏ ਜਾ ਰਹੇ ਨੇ, ਉਹਨਾਂ ਦੀ ਤਿਆਰੀ ਬਾਰੇ ਆਪਾਂ ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ ਜੀ। ਸੋ ਜੀ, ਆਪ ਜੀ ਦੇ ਯੁੱਗ ਰਾਹੀਂ, ਮੀਡੀਆ ਦੇ ਯੁੱਗ ਰਾਹੀਂ ਮੈਂ ਜਿੱਥੇ ਜਿੱਥੇ ਸਰਬੱਤ ਸੰਗਤਾਂ ਇਹ ਵੀਡੀਓ ਦੇਖਣਗੀਆਂ, ਉਹਨਾਂ ਨੂੰ ਫਤਿਹ ਬੁਲਾਉਣੀ ਚਾਹੁੰਦਾ।
ਹਾਂਜੀ,
ਗੱਜ ਵੱਜ ਕੇ ਫਤਿਹ ਬੁਲਾਈਏ ਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਨਾਹਰ, ਚੇਅਰਮੈਨ, ਸੇਵਾਦਾਰ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮਿਸਲ ਬਾਬਾ ਵੀਰ ਸਿੰਘ ਬਾਬਾ ਧੀਰ ਸਿੰਘ ਜੀ ਤੇਰਾਂ ਸੌ ਘੋੜਸਵਾਰ, ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘ। ਸੋ ਕਿ ਭਾਈ ਸਾਹਿਬ, ਜਿੱਦਾਂ ਤੁਸੀਂ ਬਚਨ ਕਰ ਰਹੇ ਜੇ ਕਿ ਇਹ ਜੋ ਸਿੰਘਾਂ ਦੀਆਂ ਤਿਆਰੀਆਂ ਨਹੀਂ, ਤਿਆਰੇ ਹੁੰਦੇ ਆ ਜੀ, ਜੇ ਸ਼ਹੀਦੀ ਦਿਹਾੜੇ ਆ, ਚਾਹੇ ਪ੍ਰਕਾਸ਼ ਪੁਰਬ ਹੋਣ, ਚਾਹੇ ਸ਼ਹੀਦੀ ਦਿਹਾੜੇ ਹੋਣ, ਸਿੰਘਾਂ ਦੇ ਤਿਆਰੇ ਹੁੰਦੇ ਆ ਤੇ ਤਿਆਰੇ ਤੁਹਾਨੂੰ ਪਤਾ ਚੜ੍ਹਦੀ ਕਲਾ ਨੇ ਹੁੰਦੇ ਨੇ।
ਹਾਂਜੀ ਹਾਂਜੀ
ਤੇ ਇਹ ਜੋ ਸਾਲਾਨਾ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ, ਕੌਮ ਦੇ ਜਰਨੈਲ ਬਾਬਾ ਵੀਰ ਸਿੰਘ ਜੀ ਰੰਘਰੇਟਾ, ਉਹਨਾਂ ਦਾ ਦੋ ਸੌ ਸੱਠਵਾਂ ਸ਼ਹੀਦੀ ਸਮਾਗਮ ਜੋ ਪਿੰਡ ਚਾਟੀਵਿੰਡ ਲਹਿਲ ਮਾਂਗਾ ਸਰਾਏ ਮਹਿਤਾ ਰੋਡ ਅੰਮ੍ਰਿਤਸਰ ਵਿਖੇ ਮਨਾਇਆ ਜਾ ਰਿਹਾ ਨੇ।
ਹਾਂਜੀ
ਸੋ ਇਸੇ ਤਰ੍ਹਾਂ ਹੀ ਦਸ਼ਮੇਸ਼ ਤਰਨਾ ਦਲ ਦੇ ਦੇਗ ਤੇਗ ਦੇ ਧਨੀ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਸੋਢੀ, ਉਹਨਾਂ ਦੀ ਪੰਜਾਹਵੀਂ ਬਰਸੀ ਹੈ ਤੇ ਸੱਚਖੰਡ ਵਾਸੀ ਬਾਬਾ ਬਲਕਾਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ, ਉਹਨਾਂ ਦੀ ਗਿਆਰ੍ਹਵੀਂ ਬਰਸੀ ਮਨਾਈ ਜਾ ਰਹੀ ਹੈ ਜੀ।
ਹਾਂਜੀ ਹਾਂਜੀ। ਤੇ ਬਾਬਾ ਜੀ, ਜੋ ਨਗਰ ਕੀਰਤਨ ਵੀ ਸਜਾਏ ਸਜਾਏ ਜਾ ਰਹੇ ਨੇ?
ਜੀ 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 ਇਹ ਨਗਰ ਕੀਰਤਨ ਨੇ ਜੋ ਚਾਰ ਤੇ ਪੰਜ ਤਰੀਕ ਨੂੰ ਅਲੱਗ-ਅਲੱਗ ਨਗਰਾਂ ਦੇ ਵਿੱਚ ਜਾਣਗੇ, ਅਲੱਗ-ਅਲੱਗ ਨਗਰਾਂ ਦੇ ਵਿੱਚ ਪਰਿਕਰਮਾ ਕਰਕੇ। ਜੋ ਕਿ ਚਾਰ ਤਰੀਕ ਦੇ ਨਗਰ ਕੀਰਤਨ ਨੇ, ਉਹਨਾਂ ਦਾ ਅਲੱਗ ਰੂਟ ਹੈ ਤੇ ਜੋ ਪੰਜ ਤਰੀਕ ਦੇ ਨਗਰ ਕੀਰਤਨ ਸਾਹਿਬ ਹਨ, ਉਹਨਾਂ ਦਾ ਅਲੱਗ ਰੂਟ ਹੈ।
ਹਾਂਜੀ ਹਾਂਜੀ।
ਪਰਿਕਰਮਾ ਕਰਕੇ ਨਗਰਾਂ ਦੀਆਂ ਤੇ ਗੁਰਦੁਆਰਾ ਬਾਬਾ ਬੀਰ ਸਿੰਘ ਜੀ ਆ ਕੇ ਸਮਾਪਤੀ ਹੋਵੇਗੀ
ਤੇ ਬਾਬਾ ਜੀ, ਕਬੱਡੀ ਕੱਪ ਵੀ ਕਰਵਾਏ ਜਾ ਰਹੇ ਨੇ?
ਜੀ। ਜੀ ਜੀ ਇੱਥੇ ਨਾ ਜੀ ਛੇ ਤਰੀਕ ਨੂੰ ਜੋ ਕਬੱਡੀ ਕੱਪ ਹੋਣਗੇ ਜੀ, ਸੋ ਸ਼ਾਮ ਨੂੰ ਚਾਰ ਵਜੇ ਦਾ ਕਬੱਡੀ ਕੱਪ ਦਾ ਸਮਾਂ ਹੈ।
ਹਾਂਜੀ ਹਾਂਜੀ
ਉਹਦੇ ਵਿੱਚ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਤੋਂ ਟੀਮਾਂ ਨੇ ਤੇ ਸ੍ਰੀ ਤਰਨਤਾਰਨ ਸਾਹਿਬ ਤੋਂ ਲੜਕਿਆਂ ਦੀ ਟੀਮਾਂ ਨੇ ਜੀ, ਤੇ ਉਸੇ ਉਪਰੰਤ ਲੜਕੀਆਂ ਦੇ ਸੌ ਮੈਚ ਵੀ ਹੋਣਗੇ ਜੀ, ਜੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੜਕੀਆਂ ਦੀ ਟੀਮ ਹੈ ਤੇ ਗੁਰਦਾਸਪੁਰ ਤੋਂ ਲੜਕੀਆਂ ਦੀ ਟੀਮ ਹੈ ਜੀ।
ਹਾਂਜੀ ਠੀਕ ਹੈ। ਤੇ ਚੇਅਰਮੈਨ ਸਾਹਿਬ, ਜੋ ਸੱਤ ਤਰੀਕ ਨੂੰ ਸਮਾਗਮ ਹੈ ਆਪਣਾ ਕਰਵਾਇਆ ਜਾ ਰਿਹਾ ਹੈ, ਤੇ ਉਹਨਾਂ ਬਾਰੇ ਆਪਾਂ ਸੰਗਤਾਂ ਨੂੰ ਕੀ ਮਤਲਬ ਕੀ ਵਿਚਾਰ ਤੁਸੀਂ ਉਹਨਾਂ ਨਾਲ ਸਾਂਝੇ ਕਰੋ ਜੀ।
ਜੀ ਜੀ ਜੋ ਕਿ ਸ਼ਹੀਦੀ ਸਮਾਗਮ ਨੇ, ਛੇ ਤਰੀਕ ਨੂੰ ਤਾਂ ਕਬੱਡੀ ਦੇ ਸੌ ਮੈਚ ਹੋ ਜਾਣਗੇ ਜੀ। ਉਸ ਤੋਂ ਉਪਰੰਤ ਜੋ ਸੱਤ ਤਰੀਕ ਨੂੰ ਸ਼ਹੀਦੀ ਸਮਾਗਮ ਨੇ, ਤੇ ਸੋ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸਾਹਿਬ ਵੱਲੋਂ ਵੀ ਉਹਨਾਂ ਵੱਲੋਂ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਸ਼ਰਧਾ ਦੇ ਨਾਲ, ਬੜੀ ਹੀ ਸ਼ਰਧਾ ਦੇ ਨਾਲ ਹਮ ਹਮਾ ਕੇ ਨਗਰ ਕੀਰਤਨ ਦੇ ਵਿੱਚ ਆ ਕੇ ਜਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ, ਕਿਉਂਕਿ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਜਿਹੜਾ ਨਗਰ ਕੀਰਤਨ ਸਜਾਏ ਨੇ ਚਾਰ ਪੰਜ ਤਰੀਕ ਨੂੰ, ਉਹਨਾਂ ਦੇ ਵਿੱਚ ਵੀ ਆਪ ਜੀ ਨੇ ਆਪੋ ਆਪਣੇ ਵਹੀਕਲ ਲੈ ਕੇ ਬੜੀ ਹੀ ਸ਼ਰਧਾ ਦੇ ਨਾਲ ਝੰਡੇ ਸਜਾ ਕੇ, ਸਿਰ ਤੇ ਦਮਾਲੇ ਸਜਾ ਕੇ, ਕਿਸੇ ਵੀਰ ਨੇ ਕਿਸੇ ਪ੍ਰਕਾਰ ਦਾ ਨਸ਼ਾ ਕਰਕੇ ਜੋ ਕਿ ਨਗਰ ਕੀਰਤਨ ਵਿੱਚ ਸ਼ਾਮਲ ਨਹੀਂ ਹੋਣਾ।
ਹਾਂਜੀ
ਇਸੇ ਤਰ੍ਹਾਂ ਹੀ ਸੱਤ ਫਰਵਰੀ ਨੂੰ ਵੀ ਸੰਗਤਾਂ ਨੂੰ ਬੇਨਤੀ ਕਿ ਹੁੰਮ ਹੁਮਾ ਕੇ ਪਹੁੰਚਣਾ ਹੈ। ਸੋ ਸਿੰਘਾਂ ਦੇ ਫੋਨ ਆ ਰਹੇ ਵਿੱਚ, ਤੇ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਬੇਨਤੀ ਕਿ ਸੱਤ ਤਰੀਕ ਨੂੰ ਵੀ ਹੁੰਮ ਹੁਮਾ ਕੇ ਨਗਰ ਕੀਰਤਨਾਂ ਦੇ ਵਿੱਚ ਪਹੁੰਚਣਾ, ਸਮਾਗਮਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਕਿਸੇ ਵੀ ਪ੍ਰਾਣੀ ਨੇ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕਰਕੇ ਆਉਣਾ, ਆਪਾਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਹੀ ਚੱਲਣਾ ਹੈ ਤੇ ਗੁਰੂ ਘਰ ਦੀ ਮਰਿਆਦਾ ਨੂੰ ਆਪਾਂ ਇੱਕਦਮ ਕਾਇਮ ਰੱਖਣਾ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਹਾਨੀ ਨਾ ਹੋਵੇ, ਕੋਈ ਨੁਕਸਾਨ ਨਾ ਹੋਵੇ ਕਿਸੇ ਵੀ ਵੀਰ ਨੂੰ, ਕੋਈ ਸਾਰੇ ਭੈਣ ਭਰਾ ਆਪਣੇ ਇੱਥੇ ਆਉਣੇ ਨੇ। ਤੇ ਇਸ ਕਰਕੇ ਹੀ ਸਰਬੱਤ ਸੰਗਤਾਂ ਨੂੰ ਹੱਥ ਜੋੜ ਕੇ ਭਾਈ ਬੇਨਤੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨਾ ਹੈ। ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਕਿਸੇ ਵੀ ਸੱਜਣ ਨੇ ਨਸ਼ਾ ਕਰਕੇ ਜੋ ਕਿ ਨਗਰ ਕੀਰਤਨਾਂ ਦੇ ਵਿੱਚ ਜਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਨਹੀਂ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੇਅਰਮੈਨ ਸਾਹਿਬ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਮਾਗਮ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਆਪਣਾ Gurwinder Singh, THE PUNJAB NEWS।